On Sky television ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਪਰ ਮੇਰੇ ਨਾਲ ਗੱਲਬਾਤ ਕਰਨਗੇ ਮੈਡਮ ਵੰਦਨਾ। ਬਹੁਤ-ਬਹੁਤ ਸਵਾਗਤ ਹੈ ਮੈਡਮ ਤੁਹਾਡਾ।
Thank you ਜੀ, ਧੰਨਵਾਦ।
ਸੋ ਜਦੋਂ ਅਸੀਂ ਗੱਲ ਕਰਦੇ ਹਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਬਾਰੇ, ਤੇ ਜਦੋਂ ਖਾਸ ਕਰਕੇ ਕੁਝ ਸਤਰਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਅਸੀਂ ਸ਼ੁਰੂਆਤ ਕਰਾਂਗੇ। ਮੇਰੇ ਸਾਹਾਂ ਦੀ ਸ਼ੁਰੂਆਤ ਹੀ ਮੇਰੀ ਸਿਰਜਣਾ ਦਾ ਆਧਾਰ ਹੈ। ਮੇਰੇ ਸਾਹਾਂ ਦੀ ਸ਼ੁਰੂਆਤ ਹੀ ਮੇਰੇ ਸਿਰਜਣਾ ਦਾ ਆਧਾਰ ਹੈ। ਇਸ ਸੋਹਣੇ ਸਮਾਜ ਵਿੱਚ ਵਿਚਰਦਾ ਮੇਰਾ ਵੱਖਰਾ ਵੱਖਰਾ ਕਿਰਦਾਰ ਹੈ। ਮੈਂ ਔਰਤ ਹਾਂ, ਮੈਂ ਔਰਤ ਹਾਂ, ਉਹ ਪਹਿਲਾਂ ਮੈਂ ਇੱਕ ਇਨਸਾਨ ਹਾਂ। ਹਰ ਪਰਿਵਾਰ ਦੀ ਮੈਂ ਜਾਨ ਹਾਂ, ਹਰ ਪਰਿਵਾਰ ਦੀ ਮੈਂ ਜਾਨ ਹਾਂ, ਤੇ ਬਹੁਤ ਹੀ ਸੋਹਣੇ ਕਿਰਦਾਰ ਨਿਭਾਉਂਦੀ ਹਾਂ।
ਹਾਂ, ਜੀ। ਬਹੁਤ ਵਧੀਆ, ਬਹੁਤ ਵਧੀਆ। ਮੇਰੇ ਵੱਲੋਂ ਵੀ ਸਭ ਨੂੰ ਪਹਿਲੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈਆਂ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ, ਔਰਤ ਗ੍ਰਹਸਥ ਜੀਵਨ ਸੰਭਾਲਦੀ ਹੈ, ਪਰ ਜੇ ਉਹਨੂੰ ਸਮਾਜ ਵਿੱਚ ਜਾ ਕੇ ਕੰਮ ਕਰਨ ਦਾ ਮੌਕਾ ਮਿਲਦਾ ਹੈ, ਤਾਂ ਉਹ ਉੱਥੇ ਜਾ ਕੇ ਵੀ ਆਪਣਾ ਕਿਰਦਾਰ ਬਖੂਬੀ ਨਿਭਾਉਂਦੀ ਹੈ।
ਜੀ ਬਿਲਕੁਲ, ਔਰ ਜਦੋਂ ਕਿਰਦਾਰ ਨਿਭਾਉਣ ਦੀ ਵਾਰੀ ਆਉਂਦੀ ਹੈ ਤੇ ਔਰਤ ਇੱਕ ਮਾਂ ਵੀ ਹੈ।
ਬਿਲਕੁਲ, ਇੱਕ ਬੇਟੀ ਹੈ, ਪਤਨੀ ਹੈ।
ਇੱਕ ਭੈਣ ਹੈ, ਜੀ ਬਿਲਕੁਲ, ਬਹੁਤ ਸਾਰੇ ਕਿਰਦਾਰ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਉਂਦੀ ਹੈ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਮਰਦ ਪ੍ਰਧਾਨ ਸਮਾਜ ਦੀ ਜਾਂ ਅਸੀਂ ਗੱਲ ਕਰਦੇ ਹਾਂ ਫੈਮਿਨਿਜ਼ਮ ਦੀ, ਇਹਨਾਂ ਦੋਨਾਂ ਚੱਕਰਾਂ 'ਚ ਅਸੀਂ ਨਹੀਂ ਪੈਣਾ, ਕਿਉਂਕਿ ਇੱਕ ਸਰਵੇ ਵੀ ਹੋਇਆ, ਆਪਾਂ ਗੱਲਬਾਤ ਕਰ ਰਹੇ ਸੀਗੇ।
ਬਿਲਕੁਲ, ਇੱਕ ਸਰਵੇ ਵੀ ਹੋਇਆ ਜਿਹਦੇ ਵਿੱਚ ਕਿਹਾ ਗਿਆ ਕਿ ਔਰਤਾਂ ਮਲਟੀਟਾਸਕਿੰਗ ਹੁੰਦੀਆਂ ਹਨ, ਉਹ ਇੱਕੋ ਸਮੇਂ ਤੇ ਕਾਫੀ ਕੰਮ ਕਰ ਲੈਂਦੇ। ਜੋ ਰਸੋਈ ਵਿੱਚ ਸਬਜ਼ੀ ਬਣਾ ਰਹੀ ਹੈ ਤੇ ਨਾਲ ਦੇ ਨਾਲ ਉਹ ਜੇ ਵਾਸ਼ਿੰਗ ਮਸ਼ੀਨ ਵੀ ਲਗਾ ਲੈਂਦੀ ਹੈ, ਨਾਲ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਲੈਂਦੀ ਹੈ।
ਜੀ ਬਿਲਕੁਲ। ਸੋ ਇਸੇ ਤਰੀਕੇ ਇਹ ਜਿਹੜੇ ਕੰਮ ਕਾਜ ਨੇ ਇਹ ਚੱਲਦੇ ਰਹਿੰਦੇ ਨੇ, ਲੇਕਿਨ ਜਦੋਂ ਅਸੀਂ ਪੁਰਾਣੇ ਸਮੇਂ ਵੱਲ ਝਾਤ ਮਾਰਦੇ ਹਾਂ, ਸੋ ਉਸ ਸਮੇਂ ਸੱਚੀ ਹੀ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਲੇਕਿਨ ਫਿਰ ਵੀ ਸਾਡੇ ਜਦੋਂ ਅਸੀਂ ਲਿਸਟ ਖੋਲਦੇ ਹਾਂ, ਜਦੋਂ ਅਸੀਂ ਨਾਮ ਦੇਖਦੇ ਹਾਂ, ਤੇ ਬਹੁਤ ਸਾਰੇ ਨਾਮ ਉਂਗਲੀਆਂ ਤੇ ਨਹੀਂ ਅਸੀਂ ਗਿਣ ਸਕਦੇ, ਇੰਨੇ ਜ਼ਿਆਦਾ ਨਾਮ ਨੇ ਉਹਨਾਂ ਔਰਤਾਂ ਦੇ, ਉਹਨਾਂ ਸਸ਼ਕਤ ਮਹਿਲਾਵਾਂ ਦੇ। ਚਾਹੇ ਅਸੀਂ 16ਵੀਂ, 17ਵੀਂ, 18ਵੀਂ, 19ਵੀਂ, 20ਵੀਂ ਸਦੀ ਦੀ ਗੱਲ ਕਰ ਲਈਏ, ਅੱਜ ਅਸੀਂ 21ਵੀਂ ਸਦੀ 'ਚ ਬੈਠੇ ਹੋਏ ਹਾਂ ਤੇ ਬਹੁਤ ਸਾਰੇ ਨਾਮ ਜਿਹੜੇ ਨੇ, ਤੇ ਜੇ ਕੁਝ ਨਾਮ ਅਸੀਂ ਉਹਨਾਂ ਚੋਂ ਲੈਣਾ ਚਾਹੀਏ ਤੇ ਸਭ ਤੋਂ ਪਹਿਲਾ ਨਾਮ ਆਉਂਦਾ ਜੀ
ਅੰਮ੍ਰਿਤਾ ਪ੍ਰੀਤਮ ਜੀ ਦਾ ਆਉਂਦਾ ਹੈ। ਉਹ ਕਲਮ ਦੇ ਧਨੀ ਸਨ। ਉਹਨਾਂ ਦੇ ਲਿਖੇ ਹੋਏ ਸ਼ਬਦ ਹਰ ਇਨਸਾਨ ਦੇ ਦਿਲ ਦਿਮਾਗ ਉੱਤੇ ਉੱਕਰ ਜਾਂਦੇ ਸਨ।
ਜੀ।
ਕਿਹਾ ਜਾਂਦਾ 16 ਸਾਲ ਦੀ ਉਮਰ ਵਿੱਚ ਉਹਨਾਂ ਦੀ ਇੱਕ ਕਿਤਾਬ ਆ ਗਈ ਸੀ, ਅੰਮ੍ਰਿਤਾ ਲਹਿਰ।
ਜੀ, ਕਿਆ ਬਾਤ ਹੈ।
ਹਾਂ, ਜੋ ਮਤਲਬ ਕਿ ਉਹਨਾਂ ਦੀਆਂ ਕਵਿਤਾਵਾਂ ਸੁਣਨ ਵਾਲਿਆਂ ਦੇ ਦਿਲ ਦਿਮਾਗ ਉੱਤੇ ਅਸਰ ਕਰਦੀਆਂ ਸੀ। ਉਹਨਾਂ ਦਾ ਮੈਂ ਇੱਕ ਨਾਵਲ ਪੜ੍ਹਿਆ ਸੀ, ਪਿੰਜਰ।
ਜੀ।
ਤੇ ਉਹਨਾਂ ਦਾ ਜਿਹੜਾ ਇੱਕ ਇੱਕ ਸ਼ਬਦ ਜਦੋਂ ਮੈਂ ਪੜ੍ਹ ਰਹੀ ਸੀ, ਮੈਨੂੰ ਏਦਾਂ ਲੱਗ ਰਿਹਾ ਸੀ ਉਹ ਕਿਰਦਾਰ ਮੈਂ ਖੁਦ ਨਿਭਾ ਰਹੀ ਹਾਂ।
ਜੀ।
ਮਤਲਬ ਕਿ ਉਹਨਾਂ ਦੇ ਲਿਖੇ ਹੋਏ ਸ਼ਬਦਾਂ 'ਚ ਇੰਨੀ ਤਾਕਤ ਸੀਗੀ ਕਿ ਉਹ ਕਈ ਦਿਨਾਂ ਤੱਕ ਉਸ ਨਾਵਲ ਦਾ ਅਸਰ ਮੇਰੇ ਉੱਤੇ ਰਿਹਾ।
ਜੀ ਬਿਲਕੁਲ, ਔਰ ਜਦੋਂ ਅਸੀਂ ਕਿਤਾਬਾਂ ਨੂੰ ਪੜ੍ਹਦੇ ਹਾਂ ਨਾ, ਸੱਚੀ ਕਿਹਾ ਜਾਂਦਾ ਹੈ ਕਿ ਜੇ ਮੈਂ ਕਿਸੇ ਕਿਤਾਬ ਨੂੰ 10 ਵਾਰੀ ਪੜ੍ਹਦੀ ਹਾਂ ਤੇ 10 ਨਵੀਆਂ ਚੀਜ਼ਾਂ ਸਿੱਖ ਸਕਦੀ ਹਾਂ। ਕਿ ਜਦੋਂ ਅਸੀਂ ਗੱਲ ਕਰਦੇ ਹਾਂ ਵੱਖਰੇ ਵੱਖਰੇ ਪਹਿਲੂਆਂ ਦੀ, ਵੱਖਰੇ ਵੱਖਰੇ ਕਿਰਦਾਰਾਂ ਦੀ, ਤੇ ਚਾਹੇ ਰਾਈਟਰਸ ਨੇ, ਕਹਾਣੀਕਾਰ ਨੇ, ਜਾਂ ਫਿਰ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਪਦ ਨੇ ਜਿਨ੍ਹਾਂ ਦੇ ਉੱਪਰ ਔਰਤਾਂ ਜਿਹੜੀਆਂ ਨੇ ਉਹ ਅੱਜ ਵਿਰਾਜਮਾਨ ਨੇ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਮਿਊਜ਼ਿਕ ਦੀ ਦੁਨੀਆ ਦੇ ਵਿੱਚ, ਬਹੁਤ ਹੀ ਵਧੀਆ ਨਾਮ ਜਿਹੜੇ ਨੇ ਉਹ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ।
ਉਹ ਨਾਮ ਹੈ ਜੀ ਸੁਰਿੰਦਰ ਕੌਰ ਜੀ ਦਾ, ਜਿਨ੍ਹਾਂ ਦੀ ਗਾਇਕੀ ਨੇ ਲੋਕਾਂ ਦੇ ਦਿਲ ਦਿਮਾਗ ਉੱਤੇ ਇੱਕ ਅਲੱਗ ਹੀ ਛਾਪ ਛੱਡੀ ਹੈ। ਉਹ ਨਾ ਹੀ ਕੇਵਲ ਦੇਸ਼ ਦੇ, ਸਗੋਂ ਵਿਦੇਸ਼ ਦੇ ਵੀ ਕਾਫੀ ਪ੍ਰਸਿੱਧ ਗਾਇਕਾ ਹਨ। ਉਹਨਾਂ ਨੇ ਹਰ ਇੱਕ ਇਨਸਾਨ ਨੂੰ ਆਪਣੀ ਗਾਇਕੀ ਦੇ ਨਾਲ ਜੋੜਿਆ। ਉਹਨਾਂ ਦੀ ਗਾਇਕੀ ਵਿੱਚ ਇੱਕ ਠਹਿਰਾਵ ਵੀ ਸੀਗਾ, ਇੱਕ ਤਰ੍ਹਾਂ ਦਾ ਮੈਸੇਜ ਵੀ ਸੀਗਾ, ਆਪਣਾਪਨ ਸੀਗਾ ਉਹਨਾਂ ਦੀ ਗਾਇਕੀ ਦੇ ਵਿੱਚ। ਇਹ ਜੋ ਅੱਜ ਕੱਲ ਦੀ, ਮੇਰਾ ਖਿਆਲ ਅੱਜ ਕੱਲ ਸੋ ਸਾਨੂੰ ਘੱਟ ਮਿਲਦਾ ਹੈ।
ਜੀ ਬਿਲਕੁਲ, ਔਰ ਘੱਟ ਕਿਉਂ ਮਿਲਦਾ ਹੈ? ਕਿਉਂਕਿ ਸਮਾਂ ਬਦਲ ਰਿਹਾ। ਬਿਲਕੁਲ। ਅਸੀਂ ਇਹ ਕਹਾਣੀਆਂ ਗਾ ਰਹੇ ਹਾਂ ਕਿ ਔਰਤ ਦਾ ਕਿਰਦਾਰ ਬਦਲ ਰਿਹਾ, ਸਮਾਂ ਬਦਲ ਰਿਹਾ, ਔਰਤ ਸਸ਼ਕਤ ਹੋ ਰਹੀ ਹੈ, ਘਰ ਤੋਂ ਬਾਹਰ ਉਹਨੇ ਕਦਮ ਪੁੱਟਿਆ। ਸੋ ਇਹ ਤੁਹਾਨੂੰ ਸਾਰਿਆਂ ਨੂੰ ਔਨ ਸਕਾਈ ਦੇ ਜ਼ਰੀਏ ਦੱਸਣਾ ਚਾਹਾਂਗੇ ਕਿ ਔਰਤ ਨੇ ਉਸ ਸਦੀ ਦੇ ਵਿੱਚ ਵੀ ਘਰ ਤੋਂ ਬਾਹਰ ਕਦਮ ਪੁੱਟਿਆ ਸੀ, ਮਰਦ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੀ ਸੀ, ਜਦੋਂ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਉਹਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਫਿਰ ਵੀ ਉਹਨੇ ਹਰ ਆਪਣਾ ਕਿਰਦਾਰ ਬਾਖੂਬੀ ਨਿਭਾਇਆ। ਤੇ ਜੇ ਅਸੀਂ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤੇ ਅੱਜ ਸਾਡੇ ਕੋਲ ਹਰ ਸਹੂਲਤ ਹੈ, ਬਹੁਤ ਹੀ ਖੁਸ਼ੀਆਂ ਖੇੜੇ ਆਨੰਦ ਮਾਣ ਰਹੇ ਹਾਂ, ਸੋਸ਼ਲ ਮੀਡੀਆ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ। ਸੋ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਆਪਣੇ ਆਪ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ। ਸੋ ਔਰਤਾਂ ਦੇ ਇਸ ਕਿਰਦਾਰ ਨੂੰ ਇਸ ਨੇ ਜਿਹੜਾ ਹੈ ਚਾਰ ਚੰਨ ਲਗਾ ਦਿੱਤੇ ਨੇ।
ਸਹੀ। ਸੋਸ਼ਲ ਮੀਡੀਆ ਦੇ ਜ਼ਰੀਏ ਵੀ ਅੱਜ ਕੱਲ ਔਰਤਾਂ ਨੇ ਆਪਣੇ ਆਪ ਨੂੰ, ਆਪਣੀ ਕਲਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਏ। ਜਿਸ ਤਰ੍ਹਾਂ ਮੰਨ ਲਓ ਇੱਕ ਖਾਣਾ ਬਣਾਉਣ ਵਾਲੀ, ਉਹਨਾਂ ਨੇ ਸਿੰਪਲ ਆਪਣਾ ਖਾਣਾ ਕਿਸ ਤਰ੍ਹਾਂ ਬਣਾਇਆ, ਉਹਨੂੰ ਇੱਕ ਰੀਲ ਦੇ ਥਰੂ ਉਹਨਾਂ ਨੇ ਆਪਣੇ ਖਾਣੇ ਦੀ ਜਿਹੜੀ ਰੈਸਪੀ ਸੀ, ਉਹਨਾਂ ਨੂੰ ਲੋਕਾਂ ਤੱਕ ਪੂਰੇ ਦੇਸ਼ ਵਿਦੇਸ਼ ਵਿੱਚ ਪਹੁੰਚਾਈ। ਜੀ। ਤੇ ਕਾਫੀ ਉਹਨਾਂ ਨੂੰ ਸਰਾਹਿਆ ਵੀ ਗਿਆ ਉਹਨਾਂ ਨੇ।
ਜੀ ਬਿਲਕੁਲ, ਔਰ ਹੌਲੀ ਹੌਲੀ ਉਹ ਜਿਹੜੀਆਂ ਨੇ ਉਹ ਬਹੁਤ ਹੀ ਜ਼ਿਆਦਾ ਫੇਮਸ ਹੋ ਰਹੀਆਂ ਨੇ, ਮਸ਼ਹੂਰ ਹੋ ਰਹੀਆਂ ਨੇ। ਸੋ ਸਿਰਫ ਤੇ ਸਿਰਫ ਇੱਕ ਜ਼ਰੀਆ ਚਾਹੀਦਾ ਹੁੰਦਾ ਹੈ, ਜਦੋਂ ਇਸ ਦੀ ਕਮੀ ਹੈ ਜਾਂ ਫਿਰ ਅਸੀਂ ਔਰਤ ਹਾਂ, ਸ਼ਾਇਦ ਸਾਨੂੰ ਕਿਤੇ ਨਾ ਕਿਤੇ ਪਿੱਛੇ ਛੱਡਿਆ ਜਾਏਗਾ, ਜਾਂ ਫਿਰ ਮੈਂ ਤਾਂ ਔਰਤ ਹਾਂ ਤੇ ਮੈਨੂੰ 21ਵੀਂ ਸਦੀ ਦੇ ਵਿੱਚ ਆਜ਼ਾਦੀ ਚਾਹੀਦੀ ਹੈ। ਕਿਉਂਕਿ ਜਦੋਂ ਅਸੀਂ ਥੀਮ ਵੱਲ ਝਾਤ ਮਾਰਦੇ ਹਾਂ, ਇਕੁਐਲਿਟੀ ਦੀ ਗੱਲ ਕੀਤੀ ਗਈ ਹੈ, ਸਮਾਨਤਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਕਿਸ ਤਰੀਕੇ ਦੀ ਸਮਾਨਤਾ, ਸਭ ਤੋਂ ਪਹਿਲਾਂ ਸਾਨੂੰ ਇਹ ਸੋਚਣਾ ਚਾਹੀਦਾ ਹੈ। ਜਦੋਂ ਅਸੀਂ ਔਰਤ ਦੀ ਗੱਲ ਕਰਦੇ ਹਾਂ ਤੇ ਸੱਚੀ ਹੀ ਔਰਤਾਂ ਨੇ ਬਹੁਤ ਹੀ ਮੱਲਾਂ ਮਾਰੀਆਂ ਨੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ, ਚਾਹੇ ਅਸੀਂ ਸਾਹਿਤ ਦੀ ਗੱਲ ਕਰ ਲਈਏ, ਚਾਹੇ ਅਸੀਂ ਖੇਡਾਂ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਮਿਊਜ਼ਿਕ ਦੀ। ਔਰ ਜਦੋਂ ਮਿਊਜ਼ਿਕ ਦੀ ਗੱਲ ਆਉਂਦੀ ਹੈ ਨਾ, ਤਾਂ ਨਾਮ ਸੁਰਿੰਦਰ ਕੌਰ ਜੀ ਦਾ ਸੱਚੀ ਹੀ ਅੱਜ ਵੀ ਅਸੀਂ ਸਾਰੇ ਹੀ ਯਾਦ ਕਰਦੇ ਹਾਂ ਔਰ ਕਿਸ ਤਰੀਕੇ ਦੇ ਨਾਲ ਅੱਜ ਦੀ ਨੌਜਵਾਨ ਪੀੜ੍ਹੀ ਵੀ ਉਸ ਸੰਗੀਤ ਨੂੰ ਬਹੁਤ ਹੀ ਸੁਣਨਾ ਪਸੰਦ ਕਰਦੀ ਹੈ।
ਬਿਲਕੁਲ ਸਹੀ ਕਿਹਾ ਜੀ ਤੁਸੀਂ। ਔਰ ਤੁਹਾਨੂੰ ਮੈਂ ਇੱਥੇ ਇਹ ਦੱਸਣਾ ਚਾਹੁੰਦੀ ਹਾਂ, 2006 ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਦੇਖੋ, ਇਹ ਸਾਡੇ ਸਾਰਿਆਂ ਵਾਸਤੇ ਕਿੰਨੀ ਹੀ ਮਾਣ ਦੀ ਗੱਲ ਹੈ। ਪਰ ਉਹਨਾਂ ਦੇ ਗਾਣੇ ਸਿਰਫ ਸਾਡੇ ਦੇਸ਼ ਵਿੱਚ ਹੀ ਪਸੰਦ ਨਹੀਂ ਕੀਤੇ ਜਾਂਦੇ, ਸਗੋਂ ਵਿਦੇਸ਼ਾਂ ਵਿੱਚ ਵੀ ਉਹਨਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ।
ਅਸੀਂ ਗੱਲ ਕਰਦੇ ਹਾਂ ਸੁਰਿੰਦਰ ਕੌਰ ਜੀ ਦੀ ਤੇ ਮਨ ਕਰਦਾ ਹੈ ਉਹਨਾਂ ਦਾ ਗੀਤ ਜ਼ਰੂਰ ਸੁਣਿਆ ਜਾਏ। ਸੋ ਅਸੀਂ ਸਾਰੇ ਸੁਣਦੇ ਹਾਂ ਡਾਕਟਰ ਪਰਮਜੀਤ ਹੋਣਾਂ ਵੱਲੋਂ ਇਹ ਵਾਲਾ ਸੁਰਿੰਦਰ ਕੌਰ ਜੀ ਦਾ ਗੀਤ।
ਜਦੋਂ ਕੋਈ ਬਾਗ ਵੇਖੇਗਾ, ਖਿੜੇ ਹੋਏ ਫੁੱਲ ਵੇਖੇਗਾ, ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ ਬੁੱਲ੍ਹ ਵੇਖੇਂਗਾ। ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ ਬੁੱਲ੍ਹ ਵੇਖੇਂਗਾ। ਮੈਂ ਤੈਨੂੰ ਯਾਦ ਆਵਾਂਗੀ, ਯਾਦ ਆਵਾਂਗੀ, ਤੈਨੂੰ ਯਾਦ ਆਵਾਂਗੀ।
ਬਾਤ ਹੈ ਜੀ, ਕਿਆ ਬਾਤ
ਕਿਆ ਬਾਤ! ਸੱਚੀ ਹੀ ਬਹੁਤ ਹੀ ਵਧੀਆ ਲੱਗਦਾ ਹੈ ਜਦੋਂ ਅਸੀਂ ਆਵਾਜ਼ ਦੀ ਗੱਲ ਕਰਦੇ ਹਾਂ। ਔਰ ਵੰਦਨਾ ਮੈਮ, ਤੁਹਾਨੂੰ ਨਹੀਂ ਲੱਗਦਾ ਕਿ ਗੀਤ ਸੰਗੀਤ ਜਿਹੜਾ ਹੈ, ਬਹੁਤ ਜ਼ਿਆਦਾ ਸ਼ਬਦ ਜਿਹੜੇ ਨੇ ਉਹ ਬਹੁਤ ਵਧੀਆ ਰੋਲ ਅਦਾ ਕਰਦੇ ਨੇ, ਕਿ ਉਹਨਾਂ ਦੇ ਲਿਰਿਕਸ ਕੀ ਨੇ? ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਬਦਲਾਅ ਆਇਆ ਮਿਊਜ਼ਿਕ ਦੇ ਵਿੱਚ।
ਬਿਲਕੁਲ ਸਹੀ ਕਹਿ ਰਹੇ ਹੋ। ਜਿਹੜੇ ਸ਼ਬਦ ਹਨ, ਉਹ ਸਾਡੇ ਦਿਲ ਉੱਤੇ ਰਾਜ ਕਰਦੇ ਹਨ। ਜੀ। ਤੇ ਜੇ ਅਸੀਂ ਇਹਨਾਂ ਸ਼ਬਦਾਂ ਦੀ ਗੱਲ ਕਰੀਏ ਤੇ ਸ਼ਬਦਾਂ ਦੇ ਧਨੀ ਮੇਰੇ ਖਿਆਲ ਨਾਲ ਅੰਮ੍ਰਿਤ
ਦੇਖੋ, ਸੰਗੀਤਮਈ ਦੁਨੀਆ ਦੇ ਵਿੱਚ ਤਾਂ ਅਸੀਂ ਤੁਹਾਨੂੰ ਲੈ ਕੇ ਜਾਂਦੇ ਹੀ ਰਵਾਂਗੇ ਬਾਰ-ਬਾਰ, ਔਰ ਔਰਤ ਦੇ ਕਿਰਦਾਰਾਂ ਦੀ ਗੱਲ ਹੋ ਰਹੀ ਹੈ, ਉਹਦੀਆਂ ਸਫਲਤਾਵਾਂ ਅਸੀਂ ਗਿਣਾ ਰਹੇ ਹਾਂ ਤੁਹਾਨੂੰ ਸਾਰਿਆਂ ਨੂੰ, ਤੇ ਰਾਣੀ ਲਕਸ਼ਮੀ ਬਾਈ ਦਾ ਨਾਮ ਅਸੀਂ ਕਿੱਦਾਂ ਭੁੱਲ ਸਕਦੇ ਹਾਂ?
ਬਿਲਕੁਲ।
ਕਿਸ ਤਰੀਕੇ ਦੇ ਨਾਲ ਜਦੋਂ ਆਜ਼ਾਦੀ ਘੁਲਾਟੀਆਂ ਦੇ ਨਾਮ ਆਉਂਦੇ ਨੇ ਨਾ, ਤੇ ਔਰਤਾਂ ਦੇ ਨਾਮ ਵੀ ਮੋਹਰਲੀਆਂ ਕਤਾਰਾਂ ਦੇ ਵਿੱਚ ਆਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਜੂਝ ਪਏ, ਉਹਨਾਂ ਨੇ ਮੈਦਾਨ ਦੇ ਵਿੱਚ ਉਤਰ ਕੇ, ਅੱਗੇ ਹੋ ਕੇ ਜਿਹੜਾ ਹੈ ਇਹ ਸਾਰੀਆਂ ਕਾਰਗੁਜ਼ਾਰੀਆਂ ਕੀਤੀਆਂ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਪਰ ਸਾਨੂੰ ਵੱਖਰੇ ਵੱਖਰੇ ਸੰਦੇਸ਼ ਭੇਜੇ ਹੋਏ ਨੇ। ਸੋ ਬਹੁਤ ਹੀ ਨਾਮਵਰ ਹਸਤੀ ਨੇ ਡਾਕਟਰ ਤਜਿੰਦਰ ਜੀ, ਆਓ ਉਹਨਾਂ ਦਾ ਭੇਜਿਆ ਹੋਇਆ ਸੰਦੇਸ਼ ਸਾਰੇ ਸੁਣਦੇ ਹਾਂ।
ਪਹਿਲਾਂ ਤਾਂ ਮੈਂ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਸਾਡੀ ਸਾਰਿਆਂ ਦੀ ਮਾਂ, ਧਰਤੀ ਮਾਂ ਨੂੰ ਸਲਾਮ ਕਰਦੀ ਹਾਂ ਔਰ ਵਧਾਈ ਦਿੰਦੀ ਹਾਂ ਕਿ ਉਸ ਦੀਆਂ ਧੀਆਂ ਦੀ ਕਦਰ ਪੈਣੀ ਸ਼ੁਰੂ ਹੋ ਗਈ ਹੈ ਔਰ ਉਹਨਾਂ ਦਾ ਦਿਵਸ ਮਨਾਇਆ ਜਾ ਰਿਹਾ ਹੈ। ਵੈਸੇ ਮੈਂ ਵੀ ਕਹਿੰਦੀ ਹੁੰਦੀ ਹਾਂ, ਜੁਗ ਜੁਗ ਜੀਵਣ ਮਾਵਾਂ ਦੇ ਪੁੱਤ ਮਿੱਠੜੇ ਮੇਵੇ, ਖੰਡ ਮਿਸ਼ਰੀ ਜਿਹੀਆਂ ਧੀਆਂ ਰੱਬ ਸਭ ਨੂੰ ਦੇਵੇ। ਔਰਤ ਇੱਕ ਮਮਤਾ ਦੀ ਮੂਰਤ ਹੈ, ਕੁਰਬਾਨੀ ਦੀ ਮੂਰਤ ਹੈ। ਉਹ ਹਮੇਸ਼ਾ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਹੈ ਔਰ ਜਿਹਨੂੰ ਜਿੰਨਾ ਪਿਆਰ ਮਿਲਿਆ ਹੁੰਦਾ, ਉਹ ਉਨੀ ਤਰੱਕੀ ਕਰਦਾ ਹੈ। ਔਰ ਗੁਰੂ ਨਾਨਕ ਸਾਹਿਬ ਨੇ, ਸਾਡੇ ਗੁਰੂਆਂ ਨੇ ਬਹੁਤ ਦੇਰ ਪਹਿਲਾਂ ਔਰਤ ਦੀ ਕਦਰ ਜਿਹੜੀ ਹੈ, ਉਹ ਲੋਕਾਂ ਤੱਕ ਪਹੁੰਚਾਈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਔਰ ਉਹਨਾਂ ਦੀ ਸੋਚ ਹੌਲੀ ਹੌਲੀ ਹੁਣ ਤੱਕ ਪਹੁੰਚੀ ਹੈ ਔਰ ਅੱਜ ਔਰਤ ਗੁਲਾਮ ਨਹੀਂ ਹੈ, ਅੱਜ ਮੋਢੇ ਨਾਲ ਮੋਢਾ ਜੋੜ ਕੇ ਬਰਾਬਰ ਕੰਮ ਕਰ ਰਹੀ ਹੈ। ਅਸੀਂ ਨਹੀਂ ਕਹਿ ਸਕਦੇ ਹੁਣ ਵੀ ਹਰ ਕਾਮਯਾਬ ਬੰਦੇ ਦੇ ਪਿੱਛੇ ਔਰਤ ਹੁੰਦੀ ਹੈ। ਇਸ ਤੋਂ ਉਲਟ ਵੀ ਕਹਿ ਸਕਦੇ ਹਾਂ, ਪਰ ਹੁਣ ਸਮਾਂ ਇਹ ਹੈ ਕਿ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਦਾ ਵੇਲਾ ਆ ਗਿਆ, ਤਾਂ ਹੀ ਸਾਡਾ ਸਾਰਾ ਸੰਸਾਰ ਤਰੱਕੀ ਕਰ ਸਕਦਾ, ਜੇ ਔਰਤ ਦੀ ਕਦਰ ਹੋਵੇ, ਔਰਤ ਨੂੰ ਪਛਾਣ ਮਿਲੇ, ਜਿਹੜੀ ਕਿ ਹੁਣ ਮਿਲਣੀ ਸ਼ੁਰੂ ਹੋ ਗਈ ਹੈ। ਹੁਣ ਕੋਈ ਵੀ ਖੇਤਰ ਅਜਿਹਾ ਨਹੀਂ ਹੈ ਜਿੱਥੇ ਕਿ ਔਰਤ ਅੱਗੇ ਨਹੀਂ ਜਾ ਰਹੀ।
ਅੱਗੇ ਕਈ ਜਗ੍ਹਾ ਤੇ ਮਰਦ ਨਾਲੋਂ ਵੀ ਅੱਗੇ ਜਾ ਰਹੀ ਹੈ, ਪਰ ਅਸੀਂ ਚਾਹੁੰਦੇ ਹਾਂ, ਅਸੀਂ ਔਰਤਾਂ ਚਾਹੁੰਦੇ ਹਾਂ ਕਿ ਅਸੀਂ ਇੱਕ ਦੂਜੇ ਨੂੰ, ਆਪਣਾ ਹੰਕਾਰ ਨਾ ਹੋਵੇ ਕਿਸੇ ਨੂੰ ਵੀ, ਅਸੀਂ ਬਰਾਬਰ ਇੱਕ ਦੂਜੇ ਨਾਲ ਤੁਰ ਕੇ ਸਿਰਫ ਤਰੱਕੀ ਵਾਲੇ ਪਾਸੇ, ਮਮਤਾ ਵਾਲੇ ਪਾਸੇ, ਪਿਆਰ ਵਾਲੇ ਪਾਸੇ, ਸੰਸਾਰ ਨੂੰ ਅੱਗੇ ਲੈ ਕੇ ਜਾਣ ਵਾਲੇ ਪਾਸੇ ਨੂੰ ਸੋਚੀਏ ਤੇ ਇਕੱਠੇ ਹੋ ਕੇ ਕੰਮ ਕਰੀਏ, ਇਕੱਠੇ ਹੋ ਕੇ ਤੁਰੀਏ ਤੇ ਫਿਰ ਵੇਖੋ ਕਿੰਨਾ ਕਮਾਲ ਹੋ ਜਾਏਗਾ, ਕਿੰਨੀ ਖੂਬਸੂਰਤ ਦੁਨੀਆ ਹੋਏਗੀ ਜਦੋਂ ਕਿ ਅਸੀਂ ਇੱਕ ਦੂਜੇ ਨੂੰ ਪਛਾਣਨ ਲੱਗ ਗਏ, ਕਦਰ ਕਰਨ ਲੱਗ ਗਏ। ਸ਼ੁਕਰੀਆ।
ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਤੁਹਾਡੇ ਨਾਲ ਕਰਦੇ ਰਵਾਂਗੇ, ਲੇਕਿਨ ਮਨ ਜਿਹੜਾ ਹੈ ਨਾ ਸੱਚੀ ਨਹੀਂ ਭਰਿਆ ਵੰਦਨਾ ਮੈਮ। ਮਨ ਕਰ ਰਿਹਾ ਹੈ ਕਿ ਸੁਰਿੰਦਰ ਕੌਰ ਜੀ ਦਾ ਇੱਕ ਹੋਰ ਗਾਣਾ ਸੁਣਿਆ ਜਾਏ। ਕਿਉਂ ਨਾ ਸੁਣੀਏ ਫਿਰ?
ਬਿਲਕੁਲ, ਬਿਲਕੁਲ ਸਹੀ ਕਿਹਾ ਜੀ ਤੁਸੀਂ।
ਠੀਕ ਹੈ ਜੀ।
ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਦੁਨੀਆ 'ਚ ਨਾਂ ਤੇਰਾ, ਅੱਖੀਆਂ 'ਚ ਤੂੰ ਵੇ, ਅੱਖੀਆਂ 'ਚ ਤੂੰ ਵੇ। ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹਾਸਿਆਂ 'ਚ ਤੂੰ ਵਸਦਾ। ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹਾਸਿਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ।
ਵਾਹ ਜੀ, ਮਜ਼ਾ ਆ ਗਿਆ। ਡਾਕਟਰ ਪਰਮਜੀਤ ਕੌਰ ਜੀ ਦੀ ਆਵਾਜ਼ ਵਿੱਚ ਗੀਤ ਸੁਣ ਕੇ ਆਨੰਦ ਆ ਗਿਆ।
ਜੀ।
ਕਿਸ ਤਰ੍ਹਾਂ ਇੱਕ ਮਧੁਰ ਆਵਾਜ਼, ਸ਼ਬਦ ਤੇ ਸੰਗੀਤ ਦਾ ਸੁਮੇਲ ਹੈ।
ਜੀ ਬਿਲਕੁਲ, ਔਰ ਸੁਮੇਲ ਸਾਡੀ ਜ਼ਿੰਦਗੀ ਦੇ ਵਿੱਚ ਵੀ ਇਸੇ ਤਰੀਕੇ ਚੱਲਦਾ ਰਹਿੰਦਾ ਹੈ। ਜਦੋਂ ਅਸੀਂ ਅੱਜ ਦੇ ਲਿਖਾਰੀਆਂ ਦੀ ਗੱਲ ਕਰਦੇ ਹਾਂ, ਅੱਜ ਦੀ ਕਲਮ ਦੀ ਗੱਲ ਕਰਦੇ ਹਾਂ, ਸਸ਼ਕਤ ਮਹਿਲਾ ਦੀ ਗੱਲ ਕਰਦੇ ਹਾਂ, ਤਾਂ ਸੁਖਵਿੰਦਰ ਅੰਮ੍ਰਿਤ ਜੀ ਦਾ ਨਾਮ ਜਿਹੜਾ ਹੈ ਉਹ ਵੀ ਜ਼ਰੂਰ ਆਉਂਦਾ ਹੈ। ਬਹੁਤ ਹੀ ਸੋਹਣੀ ਕਲਮ ਜਿਹੜੀ ਹੈ ਉਹ ਲਿਖੇ ਸਮੇਂ ਦੀ ਗੱਲ ਕਰਦੇ ਹਾਂ, ਅੱਜ ਦੀ ਗੱਲ ਕਰਦੇ ਹਾਂ, ਤਾਂ ਸੁਖਵਿੰਦਰ ਅੰਮ੍ਰਿਤ ਜੀ ਦਾ ਨਾਮ ਜਿਹੜਾ ਹੈ ਉਹ ਵੀ ਜ਼ਰੂਰ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ। ਬਹੁਤ ਹੀ ਸੋਹਣੀ ਕਲਮ ਦੇ ਧਾਰਨੀ ਨੇ, ਬਹੁਤ ਹੀ ਸੋਹਣੀਆਂ ਲਿਖਤਾਂ ਲਿਖਦੇ ਨੇ। ਸੋ ਕਿਉਂ ਨਾ ਫਿਰ ਉਹਨਾਂ ਦੀ ਵੀ ਇੱਕ ਕਵਿਤਾ, ਵੰਦਨਾ ਮੈਮ, ਆਪਾਂ ਸੁਣ ਲਈਏ?
ਹਾਂ, ਬਿਲਕੁਲ।
ਠੀਕ ਹੈ ਜੀ, ਸੁਣਦੇ ਹਾਂ ਫਿਰ।
ਵਾਹ ਜੀ ਗੁਰਪ੍ਰੀਤ ਮੈਡਮ, ਆਨੰਦ ਸ਼ਬਦਾਂ ਦਾ ਸਾਡੇ ਮਨ ਉੱਤੇ ਬਹੁਤ ਅਸਰ ਪੈਂਦਾ ਹੈ।
ਜੀ ਬਿਲਕੁਲ।
ਜੇ ਇਹੀ ਸ਼ਬਦਾਂ ਨੂੰ ਅਸੀਂ ਕਵਿਤਾ ਦੇ ਨਾਲ ਗਾਇਆ ਜਾਏ ਤੇ ਇਹ ਦਿਲ ਦਿਮਾਗ ਉੱਤੇ ਆਪਣੀ ਇੱਕ ਛਾਪ ਛੱਡ ਦਿੰਦੀ ਹੈ।
ਬਿਲਕੁਲ ਬਿਲਕੁਲ, ਬਹੁਤ ਹੀ ਸੋਹਣੀ ਛਾਪ ਛੱਡਦੇ ਨੇ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਔਰਤਾਂ ਦੀ ਸਸ਼ਕਤੀਕਰਨ ਦੀ, ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾ ਰਹੇ ਹਾਂ, ਗੱਲਾਂ ਬਾਤਾਂ ਵੀ ਕਰ ਰਹੇ ਹਾਂ ਤੁਹਾਡੇ ਨਾਲ ਔਰ ਉਹਨਾਂ ਮਹਿਲਾਵਾਂ ਦੇ ਬਾਰੇ ਵੀ ਗੱਲਬਾਤ ਕਰ ਰਹੇ ਹਾਂ, ਖਾਸ ਕਰਕੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮੱਲਾਂ ਮਾਰੀਆਂ ਨੇ।
ਹਾਂ, ਔਰਤਾਂ ਨੇ ਨਾ ਕੇਵਲ ਸੰਗੀਤ ਵਿੱਚ ਮੱਲਾਂ ਮਾਰੀਆਂ ਹਨ, ਉਹਨਾਂ ਨੇ ਸਗੋਂ ਅੰਬਰੀ ਉਡਾਰੀਆਂ ਵੀ ਮਾਰੀਆਂ ਹਨ, ਉੱਥੇ ਵੀ ਆਪਣਾ ਨਾਮ ਰੋਸ਼ਨ ਕੀਤਾ ਹੈ।
ਸੱਚੀ।
ਜਿਸ ਤਰ੍ਹਾਂ ਕਿ ਆਪਾਂ ਨਾਮ ਲੈ ਸਕਦੇ ਹਾਂ ਕਲਪਨਾ ਚਾਵਲਾ, ਸੁਨੀਤਾ ਵਿਲੀਅਮ, ਇਹਨਾਂ ਨੇ ਨਾ ਕੇਵਲ ਆਪਣਾ ਨਾਮ ਸਗੋਂ ਆਪਣੇ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕੀਤਾ ਹੈ।
ਜਦੋਂ ਅਸੀਂ ਇਹਨਾਂ ਮਹਾਨ ਸ਼ਖਸੀਅਤਾਂ ਦੀ ਗੱਲ ਕਰਦੇ ਹਾਂ ਨਾ, ਸੱਚੀ ਹੀ ਇਹਨਾਂ ਦੀਆਂ ਲਿਖੀਆਂ ਹੋਈਆਂ ਜਾਂ ਇਹਨਾਂ ਦੇ ਉੱਪਰ ਲਿਖੀਆਂ ਹੋਈਆਂ ਬਾਇਓਗ੍ਰਾਫੀਜ਼, ਆਟੋਬਾਇਓਗ੍ਰਾਫੀ ਸਾਨੂੰ ਜ਼ਰੂਰ ਤੇ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਇੱਕ ਇੱਕ ਗੁਣ ਜਿਹੜਾ ਹੈ ਉਹ ਜ਼ਰੂਰ ਤੇ ਜ਼ਰੂਰ ਸਿੱਖਣ ਨੂੰ ਮਿਲੇਗਾ। ਔਰ ਜਿੱਥੇ ਅਸਮਾਨੀ ਉਡਾਰੀਆਂ ਭਰੀਆਂ ਨੇ ਨਾ ਔਰਤਾਂ ਨੇ, ਉੱਥੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਨੇ। ਔਰ ਜਦੋਂ ਗੱਲ ਖੇਡਾਂ ਦੀ ਆਉਂਦੀ ਹੈ ਤੇ ਚਾਹੇ ਅਸੀਂ ਓਲੰਪਿਕਸ ਦੀ ਗੱਲ ਕਰ ਲਈਏ ਜਾਂ ਫਿਰ ਜਿੰਨੀਆਂ ਵੀ ਅੰਤਰਰਾਸ਼ਟਰੀ, ਰਾਸ਼ਟਰੀ ਸਤਰ, ਜਦੋਂ ਅਸੀਂ ਖੇਡਾਂ ਦੀ ਗੱਲ ਕਰਦੇ ਹਾਂ ਤੇ ਸ਼ੌਂਕ ਦੇ ਤੌਰ ਤੇ ਖੇਡਾਂ ਨੂੰ ਖੇਡਣਾ ਵੱਖਰੀ ਗੱਲ ਹੈ, ਲੇਕਿਨ ਮੁਕਾਬਲੇਬਾਜ਼ੀ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਤੇ ਔਰਤਾਂ ਨੇ ਉੱਥੇ ਵੀ ਘੱਟ ਨਹੀਂ ਕੀਤਾ, ਉਹਨਾਂ ਨੇ ਮੱਲਾਂ ਮਾਰੀਆਂ ਨੇ, ਚਾਹੇ ਓਲੰਪਿਕਸ ਦੀ ਗੱਲ ਕਰ ਲਈਏ, ਏਸ਼ੀਅਨ ਗੇਮਾਂ ਦੀ ਗੱਲ ਕਰ ਲਈਏ।
ਹਾਂ, ਇੱਥੇ ਗੁਰਪ੍ਰੀਤ ਮੈਮ, ਮੈਂ ਤੁਹਾਨੂੰ ਕੁਝ ਨਾਮ ਦੱਸਣਾ ਚਾਹੁੰਦੀ ਹਾਂ। ਸਾਨੀਆ ਮਿਰਜ਼ਾ, ਸਾਨੀਆ ਨਹਿਵਾਲ, ਮੈਰੀ ਕੋਮ, ਇਹ ਸਾਡੇ ਦੇਸ਼ ਦੀਆਂ ਉਹ ਮਹਾਨ ਸ਼ਖਸੀਅਤਾਂ ਹਨ ਜਿਨ੍ਹਾਂ ਨੇ ਹਰ ਔਰਤ ਨੂੰ ਅੱਗੇ ਵਧਣ ਵਾਸਤੇ ਪ੍ਰੇਰਿਤ ਕੀਤਾ ਹੈ।
ਜੀ।
ਇੱਥੇ ਕੁਝ ਨਾਮ ਲੈਣੇ ਹੋਣ ਤਾਂ ਮੈਂ ਕੁਝ ਨਾਮ ਲੈਣਾ ਚਾਹੂੰਗੀ। ਸਾਨੀਆ ਮਿਰਜ਼ਾ, ਸਾਨੀਆ ਨਹਿਵਾਲ, ਮੈਰੀ ਕੋਮ, ਇਹ ਉਹ ਸ਼ਖਸੀਅਤਾਂ ਹਨ ਜਿਨ੍ਹਾਂ ਨੇ ਸਾਡਾ ਮਾਣ ਕਾਫੀ ਵਧਾ ਦਿੱਤਾ ਹੈ। ਇਹਨਾਂ ਦੀ ਜ਼ਿੰਦਗੀ ਨੂੰ ਦੇਖ ਕੇ ਹੋਰ ਵੀ ਕਈ ਸਾਰੀ ਔਰਤਾਂ ਨੂੰ ਅੱਗੇ ਵਧਣ ਦਾ ਇੱਕ ਮੌਕਾ ਮਿਲਿਆ ਹੈ।
ਜੀ ਬਿਲਕੁਲ, ਔਰ ਜਦੋਂ ਅਸੀਂ ਪ੍ਰੇਰਨਾ ਸਰੋਤ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਮਹਿਲਾਵਾਂ ਸਾਡੇ ਪ੍ਰੇਰਨਾ ਦਾ ਸਰੋਤ ਬਣਦੀਆਂ ਨੇ। ਔਰ ਜੀ ਬਿਲਕੁਲ, ਜਦੋਂ ਅਸੀਂ ਗੱਲ ਕਰਦੇ ਹਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਦੀ ਤੇ ਬਹੁਤ ਸਾਰੇ ਸੰਦੇਸ਼ On Sky TV ਨੂੰ ਪਹੁੰਚੇ ਨੇ ਮਹਿਲਾਵਾਂ ਦੇ ਵੱਲੋਂ। ਔਰ ਜਦੋਂ ਅਸੀਂ ਬਾਕਮਾਲ ਸੂਫੀ ਸੰਗੀਤ ਨਾਲ ਜੁੜੇ ਹੋਏ ਸੁਲਤਾਨਾ ਨੂਰਾ ਹੋਣਾਂ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਵੀ ਸਾਨੂੰ ਆਪਣਾ ਸੰਦੇਸ਼ ਭੇਜਿਆ, ਆਓ ਸਾਰੇ ਸੁਣਦੇ ਹਾਂ।
ਅਸਲਾਮ ਅਲੈਕਮ ਜੀ, ਮੈਂ ਸੁਲਤਾਨਾ ਨੂਰਾਂ ਤੇ ਬੜੀ ਖੁਸ਼ੀ ਦੀ ਤੇ ਬੜੀ ਵੱਡੀ ਗੱਲ ਕਰਨ ਜਾ ਰਹੀ ਹਾਂ ਮੈਂ ਤੁਹਾਡੇ ਨਾਲ। ਅੰਤਰਰਾਸ਼ਟਰੀ ਔਰਤ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈ, ਬਹੁਤ-ਬਹੁਤ ਮੁਬਾਰਕਾਂ। ਅੱਜ ਔਰਤ ਹਰ ਮੈਦਾਨ 'ਚ ਮੱਲਾਂ ਮਾਰ ਰਹੀ ਹੈ, ਉਹ ਚਾਹੇ ਸਪੋਰਟਸ ਹੋਵੇ ਤੇ ਚਾਹੇ ਰਾਜਨੀਤਿਕ, ਸੰਗੀਤ ਹੋਵੇ। ਮੇਰੇ ਵੱਲੋਂ ਉਹਨਾਂ ਮਾਵਾਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰੀ ਇੱਜ਼ਤ ਤੇ ਬਹੁਤ ਸਾਰੀਆਂ ਵਧਾਈਆਂ ਜਿਨ੍ਹਾਂ ਨੇ ਧੀ ਨੂੰ ਜਨਮ ਦਿੱਤਾ। ਜਿਸ ਧੀ ਜਨਮੀ ਉਹ ਮਾਂ ਸੁਲੱਖਣੀ। On Sky TV ਰਾਹੀਂ ਮੇਰੇ ਵੱਲੋਂ ਔਰਤ ਦਿਵਸ ਤੇ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ-ਬਹੁਤ ਵਧਾਈਆਂ। Thank you ਜੀ।
ਸੋ ਕਿਆ ਬਾਤ ਹੈ ਜੀ। ਜਦੋਂ ਅਸੀਂ ਗੱਲ ਕਰਦੇ ਹਾਂ ਨਾ ਸ਼ਖਸੀਅਤ ਨੂੰ ਨਿਖਾਰਨ ਦੀ, ਤੇ ਬਚਪਨ ਤੋਂ ਸ਼ੁਰੂਆਤ ਹੋ ਜਾਂਦੀ ਹੈ। ਬਹੁਤ ਹੀ ਛੋਟੀ ਉਮਰੇ ਇਹਨਾਂ ਨੇ ਸ਼ੁਰੂ ਕਰ ਦਿੱਤਾ, ਸੂਫੀ ਸੰਗੀਤ ਦੇ ਨਾਲ ਜੁੜੇ ਔਰ ਸਿਰਫ ਦੇਸ਼ ਹੀ ਨਹੀਂ, ਦੁਨੀਆ ਦੇ ਵਿੱਚ ਵੀ ਆਪਣਾ ਨਾਮ ਕਮਾਇਆ, ਫਿਲਮਾਂ ਦੇ ਵਿੱਚ ਵੀ ਗਾਇਆ। ਔਰ ਸੱਚੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸੰਦੇਸ਼ ਭੇਜਿਆ। ਸੋ ਕਿਆ ਬਾਤ ਹੈ ਜੀ। ਜਦੋਂ ਅਸੀਂ ਗੱਲ ਕਰਦੇ ਹਾਂ ਨਾ ਸ਼ਖਸੀਅਤ ਨੂੰ ਨਿਖਾਰਨ ਦੀ, ਤੇ ਬਚਪਨ ਤੋਂ ਸ਼ੁਰੂਆਤ ਹੋ ਜਾਂਦੀ ਹੈ। ਬਹੁਤ ਹੀ ਛੋਟੀ ਉਮਰੇ ਇਹਨਾਂ ਨੇ ਸ਼ੁਰੂ ਕਰ ਦਿੱਤਾ, ਸੂਫੀ ਸੰਗੀਤ ਦੇ ਨਾਲ ਜੁੜੇ ਔਰ ਸਿਰਫ ਦੇਸ਼ ਹੀ ਨਹੀਂ, ਦੁਨੀਆ ਦੇ ਵਿੱਚ ਵੀ ਆਪਣਾ ਨਾਮ ਕਮਾਇਆ, ਫਿਲਮਾਂ ਦੇ ਵਿੱਚ ਵੀ ਗਾਇਆ। ਔਰ ਸੱਚੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸੰਦੇਸ਼ ਭੇਜਿਆ। ਆਸ ਕਰਦਾ ਤੁਸੀਂ ਸਾਨੂੰ ਸੰਦੇਸ਼ ਭੇਜਿਆ। ਆਸ ਕਰ
ਹਰਪ੍ਰੀਤ ਮੈਡਮ, ਅਸੀਂ ਕਿੰਨੇ ਭਾਗਾਂ ਵਾਲੇ ਹਾਂ ਕਿ ਅਸੀਂ ਇੰਨੀਆਂ ਮਹਾਨ ਸ਼ਖਸੀਅਤਾਂ ਦੇ ਵਿੱਚ ਬੈਠੇ ਹਾਂ ਤੇ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੀਆਂ ਧੀਆਂ ਅੱਗੇ ਵਧ ਰਹੀਆਂ ਹਨ।
ਜੀ ਬਿਲਕੁਲ, ਔਰ ਬਹੁਤ ਹੀ ਮੱਲਾਂ ਮਾਰ ਰਹੀਆਂ ਨੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ। ਔਰ ਆਸ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਤੇ ਮਨਾਓਗੇ ਹੀ ਬਹੁਤ ਵਧੀਆ ਤਰੀਕੇ ਦੇ ਨਾਲ, ਲੇਕਿਨ ਹਰ ਦਿਨ ਔਰਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ, ਕਿਉਂਕਿ ਉਸ ਤੋਂ ਬਿਨਾਂ ਘਰ ਵੀ ਨਹੀਂ ਹੈ ਤੇ ਉਸ ਤੋਂ ਬਿਨਾਂ ਬਹੁਤ ਸਾਰੀਆਂ ਕਾਰਗੁਜ਼ਾਰੀਆਂ ਵੀ ਜ਼ਿੰਦਗੀ ਦੇ ਵਿੱਚ ਨਹੀਂ ਹੋ ਸਕਦੀਆਂ। ਸੋ ਆਸ ਉਮੀਦ ਕਰਦੇ ਹਾਂ ਕਿ ਇਹ ਉਲੀਕਿਆ ਹੋਇਆ ਪ੍ਰੋਗਰਾਮ On Sky TV ਵੱਲੋਂ ਤੁਹਾਨੂੰ ਜ਼ਰੂਰ ਤੇ ਜ਼ਰੂਰ ਪਸੰਦ ਆਇਆ ਹੋਵੇਗਾ। ਤੇ ਇੱਕ ਵਾਰ ਸੋ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਉਲੀਕਿਆ ਹੋਇਆ ਪ੍ਰੋਗਰਾਮ On Sky TV ਵੱਲੋਂ ਬਹੁਤ ਬਹੁਤ ਪਸੰਦ ਆਇਆ ਹੋਵੇਗਾ। ਸੋ ਤੁਹਾਡੇ ਸੁਝਾਵਾਂ ਦੀ ਹਮੇਸ਼ਾ ਤੇ ਹਮੇਸ਼ਾ ਉਡੀਕ ਰਹੇਗੀ ਸਾਨੂੰ, ਜੋ ਵੀ ਬਦਲਾਅ, ਜੋ ਵੀ ਨਵਾਂ ਨਿਵੇਕਲਾ ਤੁਸੀਂ ਦੇਖਣਾ ਸੁਣਨਾ ਚਾਹੁੰਦੇ ਹੋ। ਸੋ ਇੱਕ ਵਾਰੀ ਫਿਰ ਸਾਡੀ ਔਨ ਸਕਾਈ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।